ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਅੰਤਰਜਾਮੀ ਹਰ ਆਪ, ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੈ ਚੱਲਾ।
ਹਾਂ, ਜਿਉ ਤੂੰ ਚਲਾਵਹਿ ਪਿਆਰੇ, ਇੱਥੇ ਠਮਕ, ਹਉ ਹਉ ਤਿਵੈ ਚੱਲਾ।
ਹਮਰੈ ਹਾਥ ਕਿਛ ਨਾਹਿ, ਜਾ ਤੂੰ ਮਿਲਹਿ ਤਾ ਹਉ ਆਇ ਮਿਲਾ। ਜਿਨ ਕਉ ਤੂੰ ਹਰ ਮਿਲਹਿ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨਾ ਕਰਿਅਹੁ ਕੋ ਭਾਈ।
ਹਾਂ, ਤਿਨ ਕੀ ਗਣਤ ਨਾ ਕਰਿਅਹੁ ਕੋ ਭਾਈ।
ਜੋ ਗੁਰ ਬਚਨੀ ਹਰ ਮੇਲ ਲਿਆ, ਨਾਨਕ ਦਇਆਲ ਹੋਆ ਤਿਨ ਉਪਰ। ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰਜਾਮੀ ਹਰ ਆਪ, ਜੋ ਤੂੰ ਚਲਾਵਹਿ ਪਿਆਰੇ ਹਉ ਤਿਵੈ ਚੱਲਾ।
ਤੋਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਜਗਦੀਸ਼ ਤੇ ਲਾਉਣਾ ਹੈ। ਤੂੰ ਜਗ ਜੀਵਨ ਜਗਦੀਸ਼, ਇੱਥੇ ਵਿਸਰਾਮ। ਜਗਦੀਸ਼ ਜਗਜੀਵਨ ਨਹੀਂ ਕਹਿਣਾ, ਥੋੜੇ ਜਿਹਾ ਕੱਸ ਕੇ ਬੋਲਨੇ ਆ। ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ।
ਤਿਨ ਤੂੰ ਧਿਆਇਆ ਮੇਰਾ RAM, ਜਿਨ ਕੈ ਧੁਰ ਲੇਖ ਮਾਥ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਆਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹੋ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਕਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ।
ਹਾਂ, ਜਿਨ ਜਪਿਆ ਹਰ, ਇੱਥੇ ਠਮਕ, ਤੇ ਮੁਕਤ ਪ੍ਰਾਣੀ, ਇੱਥੇ ਵਿਸਰਾਮ ਹੈ।
ਤਿਨ ਕੇ ਊਜਲ ਮੁਖ ਹਰ ਦੁਆਰ।
ਤਿਨ ਕੇ ਊਜਲ ਮੁਖ ਹਰ ਦੁਆਰ।
ਓਏ ਹਲਤ ਪਲਤ ਜਨ ਭਏ ਸੁਹੇਲੇ, ਹਰ ਰਾਖ ਲੀਏ ਰਖਣ ਹਾਰ। ਹਰ ਸੰਤ ਸੰਗਤ ਜਨ ਸੁਣੋ ਭਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਵਾਨ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ, ਮੁਖ ਹਰ ਹਰ ਨਾਮ ਚਵਿਆ।
ਵਾਣ ਤ੍ਰਿਣ ਤ੍ਰਿਭਵਨ ਇੱਥੇ ਠਮਕ, ਸਭ ਸ੍ਰਿਸ਼ਟ ਇੱਥੇ ਵਿਸਰਾਮ ਹੈ। ਮੁਖ ਇੱਥੇ ਯਮਕ ਲਾ ਦੇਣੀ ਹੈ। ਹਰ ਹਰ ਨਾਮ ਚਵਿਆ।
ਸਭ ਚਵਹਿ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵਏ।
ਅਸੰਖ ਅਗਾਣਤ ਹਰ ਧਿਆਵਏ।
ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵਏ। ਸੋ ਸਫਲ ਦਰਸ਼ਨ ਦੇਹੁ ਕਰਤੇ, ਜਿਸ ਹਰ ਹਿਰਦੈ ਨਾਮ ਸਾਧ ਚਵਿਆ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ।
ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ।
ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕਹਿ। ਹਰ ਗੁਣ ਹਿਰਦੈ ਟਿਕਹਿ ਤਿਸ ਕੈ, ਜਿਸ ਅੰਤਰ ਭਉ ਭਾਵਨੀ ਹੋਈ। ਬਿਨ ਭੈ ਕਿਨੈ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ।
ਨਹੀਂ, ਬੇਨ ਭੈ ਇੱਥੇ ਠਮਕ, ਕਿਨੈ ਨਾ ਪ੍ਰੇਮ ਪਾਇਆ ਇੱਥੇ ਵਿਸਰਾਮ। ਬੇਨ ਭੈ ਇੱਥੇ ਠਮਕ, ਪਾਰ ਨਾ ਉਤਰਿਆ ਕੋਈ, ਉਤਰਿਆ ਉਚਾਰਨ ਕਰਨਾ, ਉਤਰਿਆ ਨਹੀਂ ਬੋਲਣਾ।
ਬਿਨ ਭੈ ਪਾਰ ਨ ਉਤਰਿਆ ਕੋਈ। ਭਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰਹਿ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।